ਤਾਂ ਅਸੀਂ ਕੀ ਕਰ ਰਹੇ ਹਾਂ? ਬੱਬਰ ਅਕਾਲੀ ਲਹਿਰ, ਸਮਾਜਿਕ ਸੁਧਾਰਿਕ ਲਹਿਰਾਂ ਦੇ ਵਿੱਚ, ਪੰਜਾਬ ਜੀਕੇ ਦੇ ਵਿੱਚ, ਠੀਕ ਹੈ। ਤਾਂ ਬੱਬਰ ਅਕਾਲੀ ਲਹਿਰ 1921 ਦੇ ਵਿੱਚ ਜਿਹੜਾ ਹੈ ਅਹਿੰਸਾ ਦੇ ਪੈਰੋਕਾਰ ਮੁੱਖ ਧਾਰਾ ਅਕਾਲੀ ਲਹਿਰ ਤੋਂ ਜਿਹੜਾ ਸੀ ਟੁੱਟ ਕੇ ਬਣਿਆ ਖਾੜਕੂ ਸਿੱਖਾਂ ਦੇ ਇੱਕ ਗਰੁੱਪ ਦੀਆਂ ਸਰਗਰਮੀਆਂ ਦਾ ਨਾਮ ਸੀਗਾ। ਯਾਨੀ ਕਿ ਕੀ ਸੀਗਾ ਕਿ ਜਿਹੜੀ ਕਿਹੜੀ ਲਹਿਰ ਸੀਗੀ? ਤਾਂ ਅਕਾਲੀ ਲਹਿਰ, ਠੀਕ ਹੈ ਨਾ? ਅਸੀਂ ਅਕਾਲੀ ਲਹਿਰ ਕੀਤਾ ਸੀਗਾ, ਤਾਂ ਇਹ ਜਿਹੜੀ ਹੈ ਉਸ ਦਾ ਹੀ ਇੱਕ ਜਿਹੜਾ ਵਾ ਟੁੱਟ ਕੇ ਬਣਿਆ ਹਿੱਸਾ ਸੀਗਾ, ਜਿਸ ਨੂੰ ਖਾੜਕੂ ਸਿੱਖ ਜਿਹੜਾ ਵਾ, ਇਹ ਖਾੜਕੂ ਸਿੱਖਾਂ ਦਾ ਇੱਕ ਸਰਗਰਮੀਆਂ ਜਿਹੜਾ ਗਰੁੱਪ ਜਿਹੜਾ ਸੀਗਾ ਨਾਮ ਦਿੱਤਾ ਗਿਆ ਸੀਗਾ ਇਹ 1921 ਈਸਵੀ ਦੇ ਵਿੱਚ, ਠੀਕ ਹੈ। ਤਾਂ ਜਿਹੜਾ ਸੀਗਾ ਇਹਨਾਂ ਬੱਬਰ ਅਕਾਲੀਆਂ ਦਾ ਟੀਚਾ ਜਿਹੜਾ ਸੀਗਾ ਉਹ ਸੀਗਾ ਹਥਿਆਰਬੰਦ ਸੰਘਰਸ਼ ਰਾਹੀਂ ਅੰਗਰੇਜ਼ ਅਫਸਰਾਂ, ਠੀਕ ਹੈ, ਜੋ ਅੰਗਰੇਜ਼ ਅਫਸਰਾਂ, ਝੋਲੀ ਚੁੱਕਾਂ, ਅੰਗਰੇਜ਼ਾਂ ਦੇ ਸੂਈਆਂ ਨੂੰ ਜਿਹੜਾ ਸੀ ਸਬਕ ਸਿਖਾਉਣਾ। ਕਿ ਬੱਬਰ ਅਕਾਲੀਆਂ ਦਾ ਜਿਹੜਾ ਮੁੱਖ ਟੀਚਾ ਸੀਗਾ, ਮੁੱਖ ਜਿਹੜਾ ਉਹਨਾਂ ਦਾ ਉਦੇਸ਼ ਸੀਗਾ, ਤਾਂ ਹਥਿਆਰਬੰਦ ਸੰਘਰਸ਼ ਰਾਹੀਂ, ਯਾਨੀ ਕਿ ਹਥਿਆਰਬੰਦ ਹਥਿਆਰ ਦੇ ਨਾਲ ਸੰਘਰਸ਼ ਕਰਨ ਰਾਹੀਂ ਜਿਹੜਾ ਸੀ ਅੰਗਰੇਜ਼ਾਂ ਦੇ ਜਿਹੜੇ ਚਮਚੇ ਸਨ, ਜੋ ਝੋਲੀ ਚੁੱਕ ਸਨ, ਯਾਨੀ ਕਿ ਪੰਜਾਬ 'ਚ ਰਹਿ ਕੇ ਉਹ ਵਫਾਦਾਰ ਅੰਗਰੇਜ਼ਾਂ ਦੇ ਸਨ, ਤਾਂ ਉਹਨਾਂ ਦੇ ਜੋ ਚਮਚੇ ਸਨ ਉਹਨਾਂ ਨੂੰ ਜਿਹੜਾ ਸੀ ਅੰਗਰੇਜ਼ਾਂ ਦੇ ਸੂਈਆਂ ਨੂੰ ਜਿਹੜਾ ਸੀ ਸਬਕ ਸਿਖਾਉਣਾ ਸੀਗਾ, ਯਾਨੀ ਕਿ ਉਹਨਾਂ ਨੂੰ ਜਿਹੜਾ ਸੀ ਕੀ ਕਰਨਾ ਸੀਗਾ? ਸਬਕ ਸਿਖਾਉਣਾ ਸੀ, ਠੀਕ ਹੈ, ਓਕੇ। ਤਾਂ ਬੱਬਰ ਅਕਾਲੀ ਲਹਿਰ, ਤਾਂ ਬੱਬਰ ਅਕਾਲੀ ਲਹਿਰ ਕੀ ਸੀਗੀ? ਗਦਰ ਪਾਰਟੀ ਤੋਂ ਜਿਹੜੀ ਸੀ ਪ੍ਰਭਾਵਿਤ ਸੀਗੀ। ਜਿਵੇਂ ਗਦਰ ਪਾਰਟੀ ਸੀਗੀ, 1913 ਈਸਵੀ ਦੇ ਵਿੱਚ ਇਸ ਦੀ ਸਥਾਪਨਾ ਹੁੰਦੀ ਹੈ ਸਾਨ ਫਰਾਂਸਿਸਕੋ ਅਮਰੀਕਾ ਦੇ ਵਿੱਚ। ਸੋਹਣ ਸਿੰਘ ਭਕਨਾ ਜਿਹੜੇ ਆ ਇਸ ਦੇ ਪਹਿਲੇ ਪ੍ਰਧਾਨ ਸਨ, ਠੀਕ ਹੈ। ਔਰ ਉਸ ਤੋਂ ਉਹਨਾਂ ਦਾ ਕੀ ਉਦੇਸ਼ ਸੀਗਾ ਕਿ ਭਾਰਤ ਦੇ ਵਿੱਚੋਂ ਜਿਹੜਾ ਹੈ, ਭਾਰਤ ਦੇ ਵਿੱਚ ਅੰਗਰੇਜ਼ਾਂ ਨੂੰ ਕੱਢਣਾ, ਯਾਨੀ ਕਿ ਆਜ਼ਾਦੀ ਪ੍ਰਾਪਤ ਕਰਨਾ, ਕਿਉਂਕਿ ਜਿਹੜੇ ਬਾਹਰ ਦੂਸਰੇ ਦੇਸ਼ਾਂ ਦੇ ਵਿੱਚ ਜਿਹੜੇ ਭਾਰਤੀ ਸਨ ਉਹਨਾਂ ਨਾਲ ਜਿਹੜੇ ਅੰਗਰੇਜ਼ ਸੀਗੇ, ਉਸ ਦੇਸ਼ ਦੇ ਜਿਹੜੇ ਪ੍ਰਵਾਸੀ ਜਿਹੜੇ ਸੀ ਵਾਸੀ ਸਨ, ਉਹ ਭੇਦਭਾਵ ਕਰਦੇ ਸਨ, ਠੀਕ ਹੈ, ਭਾਰਤੀਆਂ ਨਾਲ, ਪੰਜਾਬੀਆਂ ਨਾਲ। ਤਾਂ ਉਹਨਾਂ ਨੂੰ ਜਿਹੜਾ ਸੀ ਉਹਨਾਂ ਦੇ ਜਿਹੜਾ ਸੀਗਾ ਮੁਕਾਬਲੇ ਜਿਹੜਾ ਸੀ ਅਧਿਕਾਰ ਜਿਹੜਾ ਸੀ ਬਹੁਤ ਘੱਟ ਦਿੱਤੇ ਜਾਂਦੇ ਸੀ, ਉਹਨਾਂ ਨੂੰ ਸਨਮਾਨਤਾ ਨਹੀਂ ਦਿੱਤੀ ਜਾਂਦੀ ਸੀ, ਕਿਉਂਕਿ ਉਹ ਕਹਿੰਦੇ ਸਨ ਕਿ ਤੁਸੀਂ ਜਿਹੜਾ ਹੈ ਗੁਲਾਮ ਦੇਸ਼ ਦੇ ਨਿਵਾਸੀ ਹੋ। ਤੇ ਇਸ ਲਈ ਜਿਹੜਾ ਸੀਗਾ ਗਦਰ ਪਾਰਟੀ ਜਿਹੜੀ ਆ 1913 ਵਿੱਚ ਸਥਾਪਿਤ ਹੋਈ, ਉਹਨਾਂ ਦਾ ਇਹੀ ਉਦੇਸ਼ ਸੀਗਾ ਕਿ ਅੰਗਰੇਜ਼ੀ ਸਾਮਰਾਜ ਦਾ ਖਾਤਮਾ ਕਰਨਾ ਤੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ, ਤਾਂ ਹੀ ਸਾਨੂੰ ਦੂਸਰੇ ਦੇਸ਼ਾਂ ਦੇ ਵਿੱਚ ਜਿਹੜਾ ਵਾ ਸਨਮਾਨ ਮਿਲ ਸਕਦਾ ਹੈ, ਠੀਕ ਹੈ। ਤਾਂ ਇਸ ਤੋਂ ਪ੍ਰਭਾਵਿਤ ਹੁੰਦੀ ਹੈ ਗਦਰ ਕਿਹੜੀ? ਬੱਬਰ ਅਕਾਲੀ ਲਹਿਰ, ਠੀਕ ਹੈ ਨਾ? ਔਰ ਇਸ ਦਾ ਜਿਹੜਾ ਸੀਗਾ ਫਿਰ ਕੀ ਹੁੰਦਾ ਹੈ, 9 ਤੋਂ ਜਿਹੜਾ ਸੀਗਾ 21 ਮਾਰਚ 1921 ਨੂੰ, ਠੀਕ ਹੈ, ਕਦੋਂ? 19 ਮਾਰਚ ਤੋਂ 21 ਮਾਰਚ 1921 ਨੂੰ ਹੁਸ਼ਿਆਰਪੁਰ ਵਿਖੇ ਜਿਹੜਾ ਸੀਗਾ ਸਿੱਖ ਐਜੂਕੇਸ਼ਨਲ ਕਾਨਫਰੰਸ ਦੌਰਾਨ ਮਾਸਟਰ ਤਾਰਾ ਸਿੰਘ ਪਾਤਰਾ ਤੇ ਕਿਸ਼ਨ ਸਿੰਘ ਗੜਗੱਜ, ਇਹਨਾਂ ਦੀ ਅਗਵਾਈ ਦੇ ਵਿੱਚ ਕੀ ਹੈ, ਇੱਕ ਖੁਫੀਆ ਮੀਟਿੰਗ ਹੁੰਦੀ ਆ। ਖੁਫੀਆ ਮੀਟਿੰਗ ਦੇ ਵਿੱਚ ਕੀ ਹੋਇਆ? ਤਾਂ ਨਨਕਾਣਾ ਸਾਹਿਬ ਦੇ ਜੋ ਸ਼ਹੀਦੀ ਸਾਕੇ ਸੀਗੇ, ਠੀਕ ਹੈ, ਨਨਕਾਣਾ ਸਾਹਿਬ ਦੇ ਜਿਹੜੇ ਸੀ ਸ਼ਹੀਦੀ ਸਾਕੇ ਦੇ ਜ਼ਿੰਮੇਵਾਰ ਅਫਸਰ ਜਿਹੜੇ ਸੀ, ਉਹਨਾਂ ਨੂੰ ਸੋਧਣ ਦਾ ਜਿਹੜਾ ਇਹ ਇਹਨਾਂ ਨੇ ਫੈਸਲਾ ਲਿਆ ਕਿ ਜੋ ਜ਼ਿੰਮੇਵਾਰ ਸਨ ਅੰਗਰੇਜ਼ ਅਫਸਰ ਕਿਸ ਦੇ, ਨਨਕਾਣਾ ਸਾਹਿਬ ਦੇ ਜਿਹੜਾ ਸਾਕਾ ਹੋਇਆ ਸੀਗਾ, ਯਾਨੀ ਕਿ ਮਹੰਤਾਂ ਨੇ ਉੱਥੇ ਕਬਜ਼ਾ ਕਰ ਲਿਆ ਸੀ ਔਰ ਜਿਹੜਾ ਸੀਗਾ ਉੱਥੋਂ ਦੀ ਪਵਿੱਤਰਤਾ, ਯਾਨੀ ਕਿ ਨਨਕਾਣਾ ਸਾਹਿਬ ਦੀ ਪਵਿੱਤਰਤਾ ਜਿਹੜੀ ਸੀ ਭੰਗ ਕੀਤੀ ਹੋਈ ਸੀ, ਹੈਨਾ? ਤਾਂ ਉਸ ਵਾਸਤੇ ਜਿਹੜਾ ਸੀਗਾ ਇਹਨਾਂ ਨੇ ਕਿਹਾ ਕਿ ਜਿਹੜੇ ਅੰਗਰੇਜ਼ ਅਫਸਰ ਜਿਹੜੇ ਸੀਗੇ ਇਸ ਦੇ ਵਿੱਚ ਰਲੇ ਹੋਏ ਸਨ, ਠੀਕ ਹੈ, ਉਹਨਾਂ ਨੂੰ ਜਿਹੜਾ ਹੈ ਕੀ ਕਰਨਾ, ਉਹਨਾਂ ਨੂੰ ਸੋਧਾ ਲਾਈ ਜਾਵੇ, ਉਹਨਾਂ ਨੂੰ ਇੱਕ ਵਾਰ ਸਬਕ ਸਿਖਾਇਆ ਜਾਏ, ਕਿਉਂਕਿ ਉੱਥੇ ਜਿਹੜਾ ਸੀਗਾ ਸਿੱਖ ਜੋ ਅਕਾਲੀ ਦਲ ਜੋ ਜਿਹੜਾ ਸੀਗਾ ਅਕਾਲੀ ਲਹਿਰ ਜਿੰਨੇ ਵੀ ਜਥੇ ਭੇਜਦੀ, ਉਹਨਾਂ ਨਾਲ ਜਿਹੜਾ ਸੀਗਾ ਬਹੁਤ ਜ਼ਿਆਦਾ ਯਾਨੀ ਕਿ ਜਿਹੜਾ ਇਹ ਬੁਰਾ ਹੁੰਦਾ ਹੈ, ਜਿੰਦਿਆਂ ਨੂੰ ਜਿਹੜਾ ਸੀ ਅੱਗ ਲਗਾ ਦਿੱਤੀ ਗਈ ਸੀ ਉੱਥੋਂ ਦੇ ਮਹੰਤ ਦੇ ਦੁਆਰਾ। ਤਾਂ ਉਸ ਦਾ ਜਿਹੜਾ ਸੀਗਾ ਮਤਲਬ ਕਿ ਮਾਸਟਰ ਮੋਤਾ ਸਿੰਘ ਤੇ ਜਿਹੜਾ ਸੀਗੇ ਕ੍ਰਿਸ਼ਨ ਸਿੰਘ ਗੜਗੱਜ, ਓਕੇ। ਤਾਂ ਇਹ ਜਿਹੜਾ ਸੀਗਾ ਇਹਨਾਂ ਨੇ ਫੈਸਲਾ ਲਿਆ ਕਿਹਨਾਂ ਨੂੰ, ਜ਼ਿੰਮੇਵਾਰ ਜੋ ਅਫਸਰ ਸੀ ਉਹਨਾਂ ਨੂੰ ਸੋਧਣ ਦਾ। ਉਹਨਾਂ ਵਿੱਚੋਂ ਕਈ ਜਣੇ ਜਿਹੜੇ ਸੀਗੇ 23 ਮਈ 1921 ਨੂੰ ਗ੍ਰਿਫਤਾਰ ਕਰ ਲਏ ਗਏ ਔਰ ਪਰ ਮਾਸਟਰ ਮੋਤਾ ਸਿੰਘ ਤੇ ਜਿਹੜੇ ਜਥੇਦਾਰ ਕ੍ਰਿਸ਼ਨ ਸਿੰਘ ਗੜਗੱਜ ਸਨ, ਉਹ ਉੱਥੋਂ ਰੂਪਾਸ਼ ਹੋ ਗਏ, ਯਾਨੀ ਕਿ ਉੱਥੋਂ ਦੌੜ ਗਏ। ਔਰ ਇਸ ਦੌਰਾਨ ਜਿਹੜਾ ਸੀਗਾ ਜਥੇਦਾਰ ਕ੍ਰਿਸ਼ਨ ਸਿੰਘ ਤੇ ਚੱਕਰਵਰਤੀ ਜੱਥਾ ਜਿਹੜਾ ਸੀ ਨਾਮ ਦਾ ਆਪਣਾ ਇੱਕ ਗਰੁੱਪ, ਇੱਕ ਗੁਪਤ ਜਿਹੜਾ ਜੱਥਾ ਤਿਆਰ ਕੀਤਾ। ਕਿਸਨੇ ਕੀਤਾ? ਕਿਸ਼ਨ ਸਿੰਘ ਨੇ, ਠੀਕ ਹੈ। ਚੱਕਰਵਰਤੀ ਜੱਥਾ ਜਿਹੜਾ ਸੀ ਇਹਨਾਂ ਨੇ ਇੱਕ ਗੁਪਤ ਯਾਨੀ ਕਿ ਗੁਪਤ ਰੱਖ ਕੇ ਇਸ ਨੂੰ ਤਿਆਰ ਕੀਤਾ। ਔਰ ਹੁਸ਼ਿਆਰਪੁਰ ਵਿੱਚ ਜਥੇਦਾਰ ਕੌਣ ਸਨ? ਕਰਮ ਸਿੰਘ ਦੌਲਤਪੁਰ ਨੇ ਵੀ ਇੱਕ ਆਪਣਾ ਜੱਥਾ ਤਿਆਰ ਕੀਤਾ। ਔਰ ਇਹਨਾਂ ਦੋਨਾਂ ਜੱਥਿਆਂ ਨੇ, ਯਾਨੀ ਕਿ ਚੱਕਰਵਰਤੀ ਜੱਥਾ ਔਰ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਸੀਗਾ ਜਥੇਦਾਰ ਕਰਮ ਸਿੰਘ ਦੌਲਤਪੁਰ ਨੇ ਵੀ ਜਿਹੜਾ ਜੱਥਾ ਤਿਆਰ ਕੀਤਾ ਸੀ। ਤਾਂ ਅਗਸਤ 1922 ਦੇ ਵਿੱਚ ਇਹਨਾਂ ਦੋਵਾਂ ਜੱਥਿਆਂ ਨੇ ਮਿਲ ਕੇ ਜਿਹੜਾ ਵਾ ਬੱਬਰ ਅਕਾਲੀ ਨਾਂ ਦੀ ਪਾਰਟੀ ਜਿਹੜੀ ਆ ਬਣਾਈ, ਔਰ ਜਿਸ ਦਾ ਮੁਖੀ ਕਿਸ ਨੂੰ ਬਣਾਇਆ ਗਿਆ? ਮੁਖੀ ਬਣਾਇਆ ਗਿਆ ਜਥੇਦਾਰ ਕਿਸ਼ਨ ਸਿੰਘ ਗੜਗੱਜ ਨੂੰ ਬਣਾਇਆ ਗਿਆ। ਔਰ ਉਹਨਾਂ ਨੇ ਜਿਹੜਾ ਸੀਗਾ ਭਾਰਤ ਦੇ ਬਰਤਾਨਵੀ ਸ਼ੋਸ਼ਣ ਦਾ ਵੇਰਵਾ ਲੋਕਾਂ ਤੱਕ ਲਿਜਾਣ ਲਈ ਇੱਕ ਗੈਰ ਕਾਨੂੰਨੀ ਜਿਹੜਾ ਅਖਬਾਰ ਵੀ ਪ੍ਰਕਾਸ਼ਿਤ ਕਰਨਾ ਸ਼ੁਰੂ ਕੀਤਾ ਕਿ ਜੋ ਲੋਕਾਂ ਦੇ ਉੱਪਰ ਅਤਿਆਚਾਰ ਕਰ ਰਹੇ ਨੇ, ਕੌਣ? ਅੰਗਰੇਜ਼। ਅੰਗਰੇਜ਼ਾਂ ਦੁਆਰਾ ਜੋ ਅਤਿਆਚਾਰ ਕੀਤਾ ਜਾ ਰਿਹਾ ਹੈ, ਲੋਕਾਂ ਨਾਲ ਜੋ ਠੱਗੀ ਕੀਤੀ ਜਾ ਰਹੀ ਹੈ, ਉਹ ਲੋਕਾਂ ਤੱਕ ਲਿਜਾਣ ਵਾਸਤੇ ਇਹਨਾਂ ਨੇ ਜਿਹੜਾ ਸੀਗਾ ਇੱਕ ਗੈਰ ਕਾਨੂੰਨੀ ਅਖਬਾਰ ਜਿਹੜਾ ਪ੍ਰਕਾਸ਼ਿਤ ਕੀਤਾ। ਕਿਹਨਾਂ ਨੇ? ਬੱਬਰ ਅਕਾਲੀ ਲਹਿਰ ਨੇ ਪ੍ਰਕਾਸ਼ਿਤ ਕਰਨਾ ਸ਼ੁਰੂ ਕੀਤਾ। ਔਰ ਇਹ ਜਿਹੜਾ ਸੰਗਠਨ ਸੀਗਾ ਅਪ੍ਰੈਲ 1923 ਦੇ ਵਿੱਚ ਜਿਹੜਾ ਹੈ ਕਿਸ ਦੇ ਦੁਆਰਾ? ਬ੍ਰਿਟਿਸ਼ ਸਰਕਾਰ ਨੇ ਇਸ ਨੂੰ ਗੈਰ ਕਾਨੂੰਨੀ ਘੋਸ਼ਿਤ ਕਰ ਦਿੱਤਾ, ਕਿਉਂਕਿ ਇਹ ਜਿਹੜੇ ਸੀਗੇ ਸਰਕਾਰ ਦੇ ਵਿਰੁੱਧ ਜਿਹੜੀਆਂ ਗਤੀਵਿਧੀਆਂ ਨੇ, ਠੀਕ ਹੈ, ਸਰਕਾਰ ਦੇ ਵਿਰੁੱਧ ਜੋ ਗਤੀਵਿਧੀਆਂ ਨੇ, ਉਹਨਾਂ ਨੂੰ ਦੇਖਦੇ ਹੋਏ ਇਹਨਾਂ ਨੇ ਜਿਹੜਾ ਸੀਗਾ ਇਸ ਜੱਥੇ ਨੂੰ, ਇਸ ਲਹਿਰ ਨੂੰ ਜਿਹੜਾ ਸੀਗਾ ਗੈਰ ਕਾਨੂੰਨੀ ਘੋਸ਼ਿਤ ਕਰ ਦਿੱਤਾ। ਕਿਹਨਾਂ ਨੇ? ਅੰਗਰੇਜ਼ਾਂ ਦੁਆਰਾ। ਨੈਕਸਟ ਜਿਹੜਾ ਹੈ ਉਹ ਆ ਗਿਆ ਕਿ 28 ਫਰਵਰੀ 1925 ਨੂੰ, ਕਦੋਂ? 28 ਫਰਵਰੀ 1925 ਨੂੰ ਜਿਹੜਾ ਸੀਗਾ ਬੱਬਰ ਅਕਾਲੀ ਲਹਿਰ ਦੇ ਜਿਹੜੇ ਪੰਜ ਜਰਨੈਲ ਸਨ, ਕੌਣ ਕੌਣ ਸੀਗੇ ਤੇ ਕੌਣ ਕੌਣ ਸਨ? ਕਿਸ਼ਨ ਸਿੰਘ ਗੜਗੱਜ, ਸੰਤਾ ਸਿੰਘ ਨਿਧੜਕ ਧਾਮੀਆਂ, ਦਲੀਪ ਸਿੰਘ ਭੁਜੰਗੀ ਧਾਮੀਆਂ, ਨੰਦ ਸਿੰਘ ਕੁੜਿਆਲ ਤੇ ਕਰਮ ਸਿੰਘ ਹਰੀਪੁਰ। ਓਕੇ, ਇਹ ਪੰਜ ਸਨ, ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਕਦੋਂ? 28 ਫਰਵਰੀ 1925 ਦੇ ਵਿੱਚ। ਮਗਰੋਂ ਜਿਹੜਾ ਹਾਈ ਕੋਰਟ ਨੇ ਧਰਮ ਸਿੰਘ ਜਿਹੜੀ ਹਿਨਾਇਤਪੁਰ ਰੁੜਕੀ ਨੂੰ ਵੀ ਜਿਹੜੀ ਸੀ ਫਾਂਸੀ ਦੀ ਸਜ਼ਾ ਦਿੱਤੀ ਗਈ। ਹੁਣ ਬੱਬਰ ਅਕਾਲੀਆਂ ਨੇ ਜਿਹੜਾ ਸੀ ਬਹੁਤ ਸਾਰੇ ਸਰਕਾਰੀ ਜਿਹੜੇ ਟਾਊਟ, ਸਰਕਾਰੀ ਸੂਈਏ ਤੇ ਜਾਗੀਰਦਾਰਾਂ ਤੇ ਹੋਰ ਜਿਹੜੇ ਸੀਗੇ ਮੁਜਰਿਮ ਕਤਲ ਕੀਤੇ, ਠੀਕ ਹੈ। ਔਰ ਉਹਨਾਂ ਨੇ ਕਈ ਜਗ੍ਹਾ ਤੇ ਜਿਹੜੇ ਸੀ ਡਾਕੇ ਮਾਰ ਕੇ ਅਸਲਾ ਤੇ ਦੌਲਤ ਵੀ ਲੁੱਟੀ। 1922 ਦੇ ਵਿੱਚ ਕੀ ਹੁੰਦਾ? 1922 ਤੋਂ ਲੈ ਕੇ 1924 ਦੇ ਵਿੱਚ ਬੱਬਰ ਅਕਾਲੀ ਲਹਿਰ ਜਿਹੜੀ ਸੀ ਆਪਣੇ ਸਿਖਰ ਤੇ ਪਹੁੰਚ ਜਾਂਦੀ ਹੈ, ਕਿ ਮਤਲਬ ਕਿ ਆਪਣੇ ਪੂਰੇ ਸਿਖਰ ਤੇ ਸੀਗੀ, ਜੋਬਨ ਤੇ ਸੀਗੀ ਬੱਬਰ ਅਕਾਲੀ ਲਹਿਰ 1922 ਤੋਂ ਲੈ ਕੇ 1924 ਤੱਕ। ਔਰ ਕਰਮ ਸਿੰਘ ਦੌਲਤਪੁਰ, ਬਿਸ਼ਨ ਸਿੰਘ, ਮਹਿੰਦਰ ਸਿੰਘ ਬਬੇਲੀ ਚ ਜਿਹੜਾ ਸੀਗਾ ਚ 1 ਸਤੰਬਰ 1923 ਦੇ ਦਿਨ ਜਿਹੜਾ ਸੀਗਾ, ਠੀਕ ਹੈ, 23 ਦੇ ਦਿਨ ਬੰਤਾ ਸਿੰਘ ਧਾਮੀਆਂ ਨੇ ਜਿਹੜਾ ਸੀ ਜਵਾਲਾ ਸਿੰਘ, ਔਰ 12 ਦਸੰਬਰ 1923 ਦੇ ਦਿਨ ਜਿਹੜਾ ਸੀ ਮੰਡੇਰ ਵਿੱਚ ਵਰਿਆਮ ਸਿੰਘ ਭੁੱਗਾ 8 ਜੂਨ 1924 ਦੇ ਦਿਨ ਜਿਹੜਾ ਸੀ ਐਕਸ਼ਨ ਦੇ ਦੌਰਾਨ ਸ਼ਹੀਦ ਹੋ ਗਏ। ਯਾਨੀ ਕਿ ਇਹ ਇਸ ਇਸ ਦਿਨ ਜਿਹੜਾ ਸੀਗਾ ਸ਼ਹੀਦ ਹੋ ਗਏ, ਠੀਕ ਹੈ। ਧੰਨਾ ਸਿੰਘ ਬਹਿਲਪੁਰ ਜਦ ਜਿਹੜਾ ਸੀਗਾ ਕਿਸ ਦੇ ਵਿੱਚ ਘਿਰ ਗਿਆ ਤਾਂ ਉਸਨੇ ਜਿਹੜਾ ਸੀਗਾ ਬੰਬ, ਠੀਕ ਹੈ, ਕਿਸ ਦਾ, ਉਸਨੇ ਬੰਬ ਦਾ ਪਿੰਨ ਖਿੱਚ ਕੇ ਕਈ ਗੋਰੇ ਤੇ ਦੇਸੀ ਪੁਲਸੀਏ ਵੀ ਮਾਰ ਦਿੱਤੇ। ਕਿਸ ਨੇ ਮਾਰ ਦਿੱਤੇ? ਕਿਸ ਨੇ ਮਾਰ ਦਿੱਤੇ? ਤਾਂ ਬਹਿਲਪੁਰ, ਕੌਣ? ਧੰਨਾ ਸਿੰਘ ਬਹਿਲਪੁਰ ਨੇ। ਓਕੇ, ਔਰ ਜਿਹੜਾ ਸੀ ਬੱਬਰਾਂ ਦੇ ਕੇਸ ਵਿੱਚ 96 ਜਿਹੜੇ ਸਿੰਘਾਂ ਨੂੰ ਜਿਹੜਾ ਸੀ ਗ੍ਰਿਫਤਾਰ ਕਰਕੇ ਉਹਨਾਂ ਤੇ ਮੁਕੱਦਮਾ ਚਲਾਇਆ ਗਿਆ ਔਰ ਕੇਸ ਦੇ ਦੌਰਾਨ ਜਿਹੜਾ ਸੀ ਬੱਬਰਾਂ ਨੇ ਪੈਰਵੀ ਕਰਨ ਤੋਂ ਨਾ ਕਰ ਦਿੱਤੀ ਔਰ ਬਲਕਿ ਕਿਸ਼ਨ ਸਿੰਘ ਗੜਗੱਜ ਨੇ ਤਾਂ ਅਦਾਲਤ ਵਿੱਚ ਬਿਆਨ ਦੇ ਕੇ ਸ਼ਰੇਆਮ ਐਕਸ਼ਨ ਕਰਨਾ ਕਬੂਲ ਕੀਤਾ ਅਤੇ ਕਿਹਾ ਕਿ ਅਸੀਂ ਅੰਗਰੇਜ਼ੀ ਅਦਾਲਤਾਂ ਨੂੰ ਨਹੀਂ ਮੰਨਦੇ ਅਤੇ ਧਰਮ ਵਾਸਤੇ ਜਾਨਾਂ ਦੇਣ ਵਾਸਤੇ ਹਰ ਵੇਲੇ ਤਿਆਰ ਆ। ਗ੍ਰਿਫਤਾਰ 96 ਜਿਹੜੇ ਬੱਬਰਾਂ ਵਿੱਚੋਂ ਪੰਜ ਪਹਿਲੋਂ ਹੀ ਜਿਹੜੇ ਸੀਗੇ ਬਰੀ ਕਰ ਦਿੱਤੇ ਗਏ ਸਨ। ਸਾਦਾ ਸਿੰਘ ਪੰਡੋਰੀ, ਜਿਹੜਾ ਸੀ ਨਿੱਝਰਾਂ ਅਤੇ ਸੁੰਦਰ ਸਿੰਘ ਹਯਾਤਪੁਰ ਮੁਕੱਦਮੇ ਦੌਰਾਨ ਜਿਹੜੇ ਆ ਜੇਲ੍ਹ ਵਿੱਚ 13 ਦਸੰਬਰ 1924 ਜਿਹੜਾ ਚੜ੍ਹਾਈ ਕਰ ਗਏ ਤੇ ਬਾਕੀ ਜਿਹੜੇ ਸੀਗੇ 89 ਵਿੱਚੋਂ 6 ਨੂੰ ਫਾਂਸੀ ਤੇ ਜਿਹੜੇ ਸੀਗੀ 49 ਨੂੰ ਜਿਹੜੇ ਸੀ ਵੱਖ-ਵੱਖ ਮਿਆਦਾਂ ਦੀਆਂ ਕੈਦਾਂ ਦਿੱਤੀਆਂ ਗਈਆਂ ਔਰ 34 ਜਿਹੜੇ ਬੱਬਰ ਸਨ, ਬੱਬਰਾਂ ਦੇ ਕੇਸ ਸਾਬਿਤ ਨਾ ਹੋ ਸਕਿਆ ਤੇ ਉਹ ਛੱਡਣੇ ਪਏ ਅੰਗਰੇਜ਼ਾਂ ਨੂੰ, ਠੀਕ ਹੈ। ਤੇ ਐਵੇਂ ਕਰਕੇ ਜਿਹੜਾ ਸੀਗਾ ਬੱਬਰਾਂ ਨੇ ਜਿਹੜਾ ਸੀਗਾ ਯਾਨੀ ਕਿ ਅੰਗਰੇਜ਼ਾਂ ਦੇ ਵਿਰੁੱਧ ਸੰਘਰਸ਼ ਲੜਿਆ, ਠੀਕ ਹੈ। ਔਰ ਇਹ ਜਿਹੜਾ ਸੀਗਾ ਰਾਸ਼ਟਰੀ ਅੰਦੋਲਨ, ਯਾਨੀ ਕਿ ਰਾਸ਼ਟਰੀ ਸੁਤੰਤਰਤਾ ਜਿਹੜੇ ਅੰਦੋਲਨ ਆ, ਉਹਦੇ ਵਿੱਚ ਵੀ ਇਹਨਾਂ ਨੇ ਅਹਿਮ ਭੂਮਿਕਾ ਨਿਭਾਈ। ਕਿਹਨਾਂ ਨੇ? ਬੱਬਰ ਅਕਾਲੀ ਲਹਿਰ ਨੇ, ਕਿਉਂਕਿ ਇਹ ਅੰਗਰੇਜ਼ਾਂ ਦਾ ਖਾਤਮਾ ਕਰਨਾ ਚਾਹੁੰਦੇ ਸਨ ਔਰ ਅੰਗਰੇਜ਼ਾਂ ਦਾ ਖਾਤਮਾ ਕਰਨਾ ਹੀ ਜਿਹੜਾ ਸੀਗਾ ਕੀ ਸੀਗਾ? ਆਪਣੇ ਦੇਸ਼ ਦੀ ਆਜ਼ਾਦੀ ਸੀਗਾ। ਤਾਂ ਇਹਨਾਂ ਨੇ ਜਿਹੜਾ ਸੀਗਾ ਇੱਕ ਤਾਂ ਇਹਨਾਂ ਦੀ ਸਮਾਜਿਕ ਧਾਰਮਿਕ ਲਹਿਰ ਹੋ ਗਈ, ਦੂਸਰਾ ਇਹ ਜਿਹੜਾ ਸੀ ਆਜ਼ਾਦੀ ਦੇ ਵਿੱਚ ਵੀ ਜਿਹੜੀ ਸੀਗੀ ਇਸ ਦਾ ਮਹੱਤਵਪੂਰਨ ਸਥਾਨ ਹੈ। ਓਕੇ, ਤਾਂ ਇਹ ਸੀਗੀ ਕਿਹਨਾਂ ਦੀ? ਬੱਬਰ ਅਕਾਲੀ ਲਹਿਰ। ਓਕੇ।